ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ।
ਅਸੀਂ ਉਹ ਕਿਵੇਂ ਪੁਲਿਸ ਨੇ ਢਾ ਜੇਸੀਬੀ ਨਾਲ ਢਾਏ, ਤੁਹਾਡੇ ਸਾਹਮਣੇ ਢਾਏ ਆ?
ਪਟਾਤੇ ਆ, ਜੇਸੀਬੀ ਨਾਲ ਢਾਏ। ਹਾਂ, ਸਾਡੇ ਸਾਹਮਣੇ ਢਾਏ।
ਤੇ ਤੁਹਾਡੀਆਂ ਟਰਾਲੀਆਂ?
ਸਾਡੀਆਂ ਟਰਾਲੀਆਂ ਰਾਹ 'ਚ ਸੁੱਟੀ ਜਾਂਦੇ ਲੈਣ ਦੇਣ ਦੇ।
ਅ, ਸੁੱਟ ਦਿੰਦੇ ਆ?
ਹਾਂ, ਆਵੇ ਪਏ, ਕੋਈ ਸਪੈਦੇ ਸੁੱਟੀ ਜਾਂਦੇ ਆ, ਕੋਈ ਸੜਕ ਤੇ ਲਈ ਜਾਂਦੇ ਇਹੋ ਕੁਛ।
ਕੀ ਲਈ ਜਾਂਦੇ ਆ?
ਟਰਾਲੀ ਅੱਗੜ ਪਿਛੜ ਪਾਈ ਆ, ਕੋਈ ਪਤਾ ਨਹੀਂ ਲੱਗਾ। ਰੋਟੀ ਰਾਟੀ ਖਾਣ ਦੇ ਮੱਛਰ ਵਾਲੀ ਟਿਊਬ ਲੱਭਣ ਲੱਗੇ ਤੇ ਪੁਲਿਸ ਨੇ ਆਣ ਕੇ ਲੰਗਰ ਤੋਂ ਬੰਦੇ ਚੁੱਕਣੇ ਸ਼ੁਰੂ ਕਰਦੇ।
ਜੀ।
ਅੱਗੇ ਤੇ ਕੁਝ ਬੰਦੇ ਸਾਡੇ ਸਟੇਸ਼ਨ ਤੇ ਲਾਤੇ ਆ, ਕੁਝ ਅਰੈਸਟ ਪਾਤੀ ਆ।
ਠੰਡ ਹੋਈ ਉਦੋਂ ਵੀ ਕਹਤਾ ਸੀ ਜਿੱਧਰ ਨਿਕਲਣਾ ਨਿਕਲ ਜੋ, ਉਹ ਜਿਹਾ ਕੁਛ ਹੀ ਹੋ ਗਿਆ।
ਉਹੋ ਕੁਛ ਹੀ ਹੋਇਆ ਸੀ, ਸਾਡਾ ਬਜ਼ੁਰਗ ਪਾਕਿਸਤਾਨ ਚੋਂ ਆਇਆ ਸੀ।
ਜਾਂ ਪਾਕਿਸਤਾਨ ਬਣ ਗਿਆ ਜੀ।
ਟਰਾਲੀਆਂ ਸਾਡੀਆਂ ਲੈ ਗਏ ਧੂ ਢਾਹ ਕੇ ਤੇ ਸ਼ਬਦ ਢਾਇਆ ਨਾ ਇਹਨੇ ਭਗਵੰਤ ਮਾਨ ਨੇ, ਪਰ ਚਾਹੀਦਾ ਨਹੀਂ ਇਹ ਕੰਮ। ਅਸੀਂ ਆਖਿਆ ਜੇਲ੍ਹ ਖੜਨਾ ਜੇਲ੍ਹ ਲੈ ਜਾਓ, ਥਾਣੇ ਰੱਖਣਾ ਥਾਣੇ ਰੱਖ ਲਓ, ਜਿੱਥੇ ਵੀ ਲੈ ਕੇ ਜਾਣਾ ਲੈ ਜਾਓ।
ਪਾਤਸ਼ਾਹ ਕਈ ਸਾਲ ਜੰਗਾਂ 'ਚ ਜੰਗਲਾਂ 'ਚ ਰਹਿ ਸਕਦਾ ਤਾਂ ਅਸੀਂ ਇੱਕ ਰਾਤ ਇੱਥੇ ਰਹਿ ਜਾਂਗੇ, ਸਾਡੀ ਕੀ ਭੂਆ ਪੜ ਜੂ।